ਜੀ ਸਤਿ ਸ੍ਰੀ ਅਕਾਲ ਵਾਅਲਕਮ ਨੀ ਅੰਗਮਾਨ ਉਰੇ ਆ ਜਾ ਤੈਨੂੰ ਨੀਲੀ ਰੀਲ ਬਾਰੇ ਮੈਂ ਦੱਸਦੀ ਆ ਜਿਹੜੀ ਰੀਲ ਤੂੰ ਲੈ ਕੇ ਬੈਠਾ ਹੈ ਨਾ ਔਰ ਕਮਲ ਕੌਰ ਬਾਰੇ ਤੂੰ ਕਹਿ ਰਿਹਾ ਕਿ ਕਮਲ ਕੌਰ ਦੀ ਇੱਕ ਗੰਦੀ ਮੇਰੇ ਕੋਲ ਰੀਲ ਆਈ ਆ ਕਿਸੇ ਨੂੰ ਚਾਹੀਦੀ ਹੈ ਲੈ ਲਓ ਸਾਡੇ ਕੋਲ ਵੀ ਆ ਗਈ ਆ ਉਹ ਕਿੱਥੋਂ ਆਈ ਆ ਸੋਚੋ ਜਰਾ ਵਾਹਿਗੁਰੂ ਜੀ ਸੋਚੋ ਜਰਾ ਉਹਦੇ ਜਿਉਂਦੇ ਜੀ ਕਿਉਂ ਨਹੀਂ ਆਈ ਮਰੰਤਬਾਦ ਕਿੱਥੋਂ ਆ ਗਈ ਕਿਉਂਕਿ ਅਮਰਿਤਪਾਲ ਮੈਰੋ ਜੇਰੋ ਦੇ ਫੋਨ ਖੋ ਕੇ ਲੈ ਕੇ ਗਿਆ ਉਹਦੇ ਫੋਨ ਵਿੱਚੋਂ ਨੇ ਦੁਬਈ ਤੋਂ ਬੈਠੇ ਉਹ ਰੀਲ ਨੂੰ ਵਾਇਰਲ ਕੀਤਾ ਰੀਜ਼ਨ ਉਹਦੀ ਛਵੀ ਨੂੰ ਹੋਰ ਜ਼ਿਆਦਾ ਖਰਾਬ ਕਰਨਾ ਉਹਦੇ ਉੱਤੇ ਹੋਰ ਗੰਦ ਪਾਣਾ ਲੋਕਾਂ ਮੂਰੇ ਉਹਦੇ ਛਵੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਦੇਖੋ ਇਹ ਤਾਂ ਗੰਦੀ ਸੀ ਆ ਦੇਖੋ ਜੀ ਵੀਡੀਓ ਕਮਾਲ ਦੀ ਗੱਲ ਹੈ ਬੜੀ ਅਜੀਬ ਗੱਲ ਹੈ ਨੇ ਅੰਗਮਾਨ ਜਦੋਂ ਤੂੰ ਜਨਾਨੀ ਨਾਲ ਗਲੀ ਚ ਮੰਜਾ ਡਾ ਕੇ ਕਰਦਾ ਜਾਂ ਸਾਰੇ ਨਿਹੰਗਾਂ ਦੇ ਜਥੇ ਦੇ ਵਿੱਚ ਮੰਜੀ ਡਾ ਕੇ ਕਰਦਾ ਜਾਂ ਕੋਠੇ ਉੱਤੇ ਮੰਜੀ ਡਾ ਕੇ ਕਰਦਾ ਜਾਂ ਕਿਸੇ ਇੰਟਰਸੈਕਸ਼ਨ ਜਿੱਥੇ ਲਾਈਟਾਂ ట్రాਫਿਕ ਰੰਗ ਦਾ ਉੱਥੇ ਡਾ ਕੇ ਮੰਜੀ ਤੇ ਪੜ ਜਨਰਲ ਸੌਣਾ ਨਹੀਂ ਸੌਂਦਾ ਲੈ ਆਪਣੇ ਬੈਡਰੂਮ ਚ ਹਸਬੰਡ ਵਾਈਫ ਦੇ ਵਿੱਚ ਰਿਲੇਸ਼ਨਸ਼ਿਪ ਹੁੰਦਾ ਹੈ ਗਰਲਫ੍ਰੈਂਡ ਬੁਆਏਫ੍ਰੈਂਡ ਦੇ ਵਿੱਚ ਵੀ ਰਿਲੇਸ਼ਨਸ਼ਿਪ ਹੁੰਦਾ ਹੈ ਕਾਮਨ ਸੈਂਸ ਹੈ ਤੇ ਬੰਦਾ ਜਦੋਂ ਵੀ ਆਪਣਾ ਰਿਲੇਸ਼ਨਸ਼ਿਪ ਬਣਾਉਂਦਾ ਹੈ ਚਾਰ ਦਿਵਾਰੀ ਦੇ ਅੰਦਰ ਜਿਹਨੇ ਇੱਕ ਪਰਦਾ ਕਹਿੰਦਾ ਹੈ ਸਮਾਜ ਸੌਰੀ ਮੈਂ ਅੱਜ ਬਹੁਤ ਓਪਨਲੀ ਬੋਲਣਾ ਬਾਜਵੀਰ ਚੁੱਪ ਕਰ ਮੈਂ ਤੁਹਾਡੇ ਓਪਨਲੀ ਗੱਲ ਕਰਨੀ ਹੈ ਥੋੜੇ ਓਪਨਲੇ ਹੋਸੇ ਤਾਂ ਮੇਰੇ ਸ਼ਬਦ ਥੋੜੇ ਓਪਨਲੇ ਹੋਣ ਕਿਉਂਕਿ ਇਸ ਗੰਦੇ ਨਿਯੰਗ ਵਾਸਤੇ ਮੇਰੇ ਸ਼ਬਦ ਬਹੁਤ ਲੋਕਾਂ ਨੂੰ ਤਕਲੀਫ ਦੇਣ ਉਹਨਾਂ ਨੂੰ ਪਸੰਦ ਰਹਣ ਪਰ ਕੀ ਕਰੀਏ ਗੰਦ ਨੂੰ ਮਾਰਨ ਵਾਸਤੇ ਗੰਦ ਪਾਉਣਾ ਪੈਂਦਾ ਜ਼ਹਿਰ ਨੂੰ ਮਾਰਨ ਵਾਸਤੇ ਜ਼ਹਿਰ ਦੇਣੀ ਪੈਂਦੀ ਲੋਹੇ ਨੂੰ ਕੱਟਣ ਵਾਸਤੇ ਲੋਹੇ ਦਾ ਇਸਤੇਮਾਲ ਕਰਨਾ ਪੈਂਦਾ ਸੋ ਮੈਨੂੰ ਇਹ ਵੀਡੀਓ ਵਾਇਰਲ ਕੀਤੀ ਦੁਬਈ ਤੋਂ ਬੈਠ ਕੇ ਉਹਦਾ ਰੀਜ਼ਨ ਕੀ ਤੁਹਾਡੇ ਸਾਰੇ ਅੰਦਰ ਉਹਦੀ ਜਿਹੜੀ ਛਵੀ ਉਹ ਇਹ ਬੰਜੇ ਵੀ ਇਹ ਗਲਤ ਹੈ ਇਹ ਤਾਂ ਗੰਦੀ ਆ ਦੇਖੋ ਜੀ ਬਦਮਾਸ਼ ਹੈ ਅੱਜ ਦੇਖੋ ਜੀ ਖੰਦੇ ਕੰਮ ਕਰ ਰਹੀ ਹੈ ਇਹ ਵੀਡੀਓ ਹਤੇ ਚਾਹੁੰਦੇ ਜੀ ਕਿਉਂ ਨਹੀਂ ਵਾਇਰਲ ਹੋਈ ਕਿਉਂਕਿ ਮੈਰੋ ਆਪਣੀ ਕਰਤੂਤ ਨੂੰ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਉਹਦੇ ਛਵੀ ਖਰਾਬ ਕਰ ਰਿਹਾ ਤੁਹਾਡੇ ਸਾਰਿਆਂ ਦੇ ਮੂਰੇ ਉਹਦੀ ਤਾਂ ਕਿ ਤੁਹਾਡੇ ਮਨ ਚ ਉਹਦੇ ਪ੍ਰਤੀ ਹੋਰ ਨਫ਼ਰਤ ਪੈਦਾ ਹੋਵੇ ਤੁਸੀਂ ਕਹੋ ਮਹਿਰੋ ਨੇ ਜੋ ਕੀਤਾ ਮਰਾਸੀ ਮੁਸਲਮਾਨ ਮਹਿਰੋ ਨੇ ਜੋ ਕੀਤਾ ਸਹੀ ਕੀਤਾ ਤਾਂ ਕਿ ਤੁਹਾਡੇ ਤੁਸੀਂ ਏਦਾਂ ਬੋਲਣ ਤੇ ਮਜਬੂਰ ਹੋ ਜਾਓ ਦੇਖੋ ਜੇ ਜਿੰਨੀਆਂ ਵੀ ਲੇਡੀਜ਼ ਮੇਰੀ ਵੀਡੀਓ ਸੁਣ ਰਹੀਆਂ ਆ ਵਿਆਹੀਆਂ ਤੁਸੀਂ ਵੀ ਆਪਣੇ ਪਤੀ ਨਾਲ ਸੌਣੇ ਤਾਂ ਕਮਰੇ 'ਚ ਹੀ ਸੌਣੇ ਹੋਂ ਨਾ ਬਿਡੈਸ਼ਤਾਂ ਨਹੀਂ ਸੌਂਦੀਆਂ ਜਿੰਨੇ ਵੀ ਮਰਦ ਮੇਰੀ ਵੀਡੀਓ ਦੇਖ ਰਿਹਾ ਤੁਸੀਂ ਵੀ ਆਪਣੀ ਵਾਈਫ ਨਾਲ ਸੌਣੇ ਆਪਣੇ ਬੈਡਰੂਮ 'ਚ ਹੀ ਸੌਣੇ ਚੁਰਾਈ ਤੇ ਨਸਤੇ ਤੇ ਮੰਜਾ ਡਾਕੇ ਤਾਂ ਨਹੀਂ ਸੋਨੇ ਉੱਥੇ ਪਹਿਲੇ ਤੁਸੀਂ ਇਲੂ ਇਲੂ ਕਰਦੇ ਹੋ ਰਾਈਟ ਹੁਣ ਜਿਹੜੀ ਵੀਡੀਓ ਵਾਇਰਲ ਹੋਈ ਉਹਦੇ ਵਿੱਚ ਉਹ ਆਪਣੇ ਬாய்ਫਰੈਂਡ ਨਾਲ ਜਦੋਂ ਸੁਲਬੀ ਨੇ ਦੱਸਿਆ ਕਿ ਉਹਦੀ ਆਵਾਜ਼ ਉਹਦੇ ਬாய்ਫਰੈਂਡ ਦੀ ਆ ਕਿੱਥੇ ਆ ਕਮਰੇ ਦੇ ਅੰਦਰ ਕਿੱਥੇ ਆ ਚਾਰ ਦੀਵਾਰੀ ਦੇ ਅੰਦਰ ਤੇ ਚਾਰ ਦੀਵਾਰੀ ਦੇ ਅੰਦਰ ਉਹ ਕਿਸ ਨਾਲ ਵੀ ਕੁਝ ਵੀ ਕਰ ਸਕਦੀ ਕਿਸ ਨਾਲ ਵੀ ਸ਼ਕਤੀ ਆ ਪਤੀ ਆ ਉਹਦਾ ਬாய்ਫਰੈਂਡ ਹੋਵੇ ਜਾਂ ਉਹਦਾ ਹਸਬੈਂਡ ਹੋਵੇ ਇਸਦਾ ਉਹਨੇ ਕੋਈ ਬੁਰਾ ਕੰਮ ਨਹੀਂ ਕੀਤਾ ਸਾਰੇ ਦੁਨੀਆ ਹੀ ਕਰਦੀ ਆ ਜਿਹੜੇ ਵਿਆਹੇ ਉਹ ਕਰਦੇ ਆ ਜਿਹੜੇ ਲਿਵਿੰਗ ਰਿਲੇਸ਼ਨ ਚ ਰਹ ਰਹੇ ਗਰਲਫ੍ਰੈਂਡ ਬੋਏਫ੍ਰੈਂਡ ਉਹ ਵੀ ਕਰਦੇ ਆ ਸੋ ਇਹ ਵੀਡੀਓ ਵਾਇਰਲ ਕਰਨ ਦਾ ਮਕਸਦ ਸਿਰਫ ਉਹ ਕੁੜੀ ਨੂੰ ਜਲੀਲ ਕਰਨਾ ਹੈ ਮਰੀ ਨੂੰ ਵੀ ਤਾਂ ਕਿ ਤੁਸੀਂ ਉਹਨੂੰ ਗਾਲਾਂ ਕੱਢੋ ਉਹਦੇ ਬਾਰੇ ਹੋਰ ਗੰਦ ਵਖਾਓ ਤੇ ਮੇਹਰੋ ਦਾ ਰਸਤਾ ਹੋ ਜਾਏ ਸਾਫ਼ ਤਾਂ ਕਿ ਮੇਹਰੋ ਚਾਹਤਾ ਕਿ ਲੋਕ ਦੁਨੀਆ ਸਮਾਜ ਉਹਨੂੰ ਫੋਲੋ ਕਰਨ ਲੱਗ ਜਾਈ ਖਵੇਹਾਨ ਨੇ ਬਹੁਤ ਚੰਗਾ ਕੀਤਾ ਸਿਰਫ ਇੱਕ ਵੀਡੀਓ ਰਿਲੀਜ਼ ਹੋਈ ਉਹਦੀ ਪਰ ਮੇਹਰੋ ਨੂੰ ਪੁੱਛਣ ਆ ਲਾਵੇ ਉਹ ਵੀਡੀਓ ਕਿੱਥੇ ਐ ਜਦ ਤੂੰ ਉਹਦੇ ਨਾਲ ਕੰਮ ਬਸਨਾ ਕਰ ਰਿਹਾ ਸੀ ਜਦ ਤੇਰੇ ਪੱਖੇ ਨਿਆੰਗੋ ਦਾ ਨਾ ਕੰਮ ਵਾਸਨਾ ਕਰ ਰਹੀ ਸੀ ਤੇਰੇ ਘਰ ਉਹਦਾ ਆਣਾ ਜਾਣਾ 2022 ਤੋਂ ਤੇਰਾ ਉਹਦੇ ਘਰ ਆਣਾ ਜਾਣਾ ਇਹ ਬਈ ਕਿਹ ਟਾਈਪ ਦਾ ਇਲੂ ਇਲੂ ਸੀ ਤੂੰ ਉਹਨੂੰ ਬਾਪਿਆਂ ਦੇ ਮੂਹਰੇ ਪੇਸ਼ ਕਰਾਇਆ ਫਲਾਨਾ ਬਾਪਾ ਬਸਾਣਾ ਉਹਦੇ ਨਾਲ ਜਾ ਸੌ ਤੇ ਵੀਡੀਓ ਬਣਾ ਬਾਅਦ ਚ ਆਪਾਂ ਕਹਾਂਗੇ 5 ਲੱਖ ਕੱਢ ਨਹੀਂ ਤਾਂ ਆਪਾਂ ਤੇ ਬਲਤ ਘਰ ਦਾ ਪਰਚਾ ਪੜਾ ਬਾਪੇ ਹੁਣ ਵਿਚਾਰੇ ਜਿਹੜੇ ਕੰਮ ਚ ਫਸ ਗਏ ਹੋਣੇ ਆ ਉਨਾਂ ਨੇ ਤਾਂ ਪੈਸੇ ਦੇ ਕੇ ਛੁੱਟਣਾ ਕਿਉਂਕਿ ਬਾਪਿਆਂ ਨੂੰ ਤਾਂ ਰਹਿ ਸੀ ਨੰਗੇ ਹੋ ਜਾਣਗੇ ਆ ਜਿਹੜਾ ਕਾਂਡ ਹੋਇਆ ਸੀ ਕਿਹੜਾ ਮਨਾ ਪੁੱਲਗੀ ਨਗਰ ਅਕਸਰ ਵਾਲੇ ਬਾਬੇ ਦਾ ਇਹਨੇ ਕਿਹਾ ਵੀ ਇਹ ਬੱਚਿਆਂ ਦਾ ਸ਼ੋਸ਼ਣ ਕਰਦਾ ਹੈ ਔਰਤਾਂ ਦਾ ਕਰਦਾ ਹੈ ਕਿੰਨਾ ਹੱਲਾ ਮੱਚਿਆ ਸੀ ਉਸ ਟਾਈਮ ਤੇ ਸਾਡੇ ਅਰਧ ਨੂੰ ਵੀ ਲੱਗਿਆ ਸੀ ਵੀ ਸ਼ਾਇਦ ਇਹ ਮੈਰੋ ਸਹੀ ਕੰਮ ਕਰ ਰਿਹਾ ਹੈ ਸਾਨੂੰ ਇਹ ਲੱਗਿਆ ਉਹ ਕੇਸ ਇੱਕਦਮ ਕੁਆਇਟ ਹੋ ਗਿਆ ਉਹ ਕੇਸ ਇੱਕਦਮ ਚੁੱਪ ਹੋ ਗਿਆ ਕਿਉਂਕਿ ਪੈਸੇ ਲਾ ਗਿਆ ਬਾਬੇ ਕੋਲ ਫਰੋਤੇ ਸੋ ਇਹ ਹੈਗਾ ਇਦਾਂ ਦੇ ਜਾਲੀ ਨਿਆਂਗਾ ਦਾ ਜਿਹੜੇ ਨਿਆਂਗਾ ਦੇ ਚੋਲੇ ਚ ਪੇੜੀਏ ਛੁਪੇ ਹੋਇਆ ਇਹਨਾਂ ਦਾ ਬਿਜ਼ਨਸ ਕੋਈ ਪੰਜਾਬ ਸਰਕਾਰ ਨੂੰ ਇਹ ਟੈਕਸ ਨਹੀਂ ਪੇ ਕਰਦੇ ਕੋਈ ਦੇਣ ਨਹੀਂ ਹੈ ਇਹਨਾਂ ਦੀ ਪੰਜਾਬ ਸਰਕਾਰ ਨੂੰ ਜਿਨ੍ਹਾਂ ਨੂੰ ਆ ਮਾਣ ਦੋ ਕੁੜੀ ਦਾ ਹੱਥ ਚਵੜ ਬੰਦਾ ਸਾਲੇ ਦਾ ਨੱਕ ਦੇਖੋ ਐ ਲੱਗਦਾ ਜਿਵੇਂ ਊਠ ਨੇ ਪੈਰੋਂ ਇਦਾਂ ਲੇਡਾ ਕੱਢਿਆ ਹੁੰਦਾ ਪਿੱਛੋਂ ਲੇਡੇ ਜਿੱਡਾ ਨੱਕ ਹੈ ਦਾ ਐਡੇ ਲੇਡੇ ਜਿੱਡਾ ਇਹ ਬੋਲਦਾ ਦੋ ਕੁੜੀ ਦਾ ਮੁਸ਼ਕਿਆ ਹੋਇਆ ਬੰਦਾ ਇਹਨੂੰ ਮੁਸ਼ਕਿਲੋਂ ਪੁੱਛੋ ਤੇਰੀ ਦੇਣ ਕੀ ਹੈ ਪੰਜਾਬ ਨੂੰ ਜਿੰਨਾ ਤੂੰ ਨਿਚਾਰ ਸਿੰਗਲਸ ਕਹਿੰਦਾ ਟੈਕਸ ਪੇ ਕਰਦੇ ਆ ਪੰਜਾਬ ਨੂੰ ਸਭ ਤੋਂ ਜ਼ਿਆਦਾ ਹਾਈ ਟੈਕਸ ਸਿੱਧੂ ਮੁਸਲੇ ਵਾਲੇ ਨੇ ਭੇਗੀ ਤਾ ਤੂੰ ਨੋ ਨਿਚਾਰ ਆਖਦਾ ਗੋਣ ਵਾਲੇ ਆਖਦਾ ਤੂੰ ਦੱਸ ਕਿੰਨਾ ਇਨਕਮ ਟੈਕਸ ਪੇ ਕਰਦਾ ਤੇਰੀ ਐਜੂਕੇਸ਼ਨ ਕਿੰਨੀ ਹੈ ਤੂੰ ਕਿੰਨੀ ਪੜ੍ਹਾਈ ਲਿਖਾਈ ਕੀਤੀ ਆ ਔਕਾਤ ਕੀ ਹੈ ਤੇਰੀ ਸਿੰਗਰ ਮੂਰੇ ਕੁਛ ਵੀ ਨਹੀਂ ਮੱਛਰ ਜਿੰਨੀ ਮੇਰੀ ਸਿੰਗਰ ਇਹ ਕਹਿੰਦੇ ਜ਼ੋਰ ਮਾ ਗਾਉਂਦੇ ਆ ਤੋਂ ਤੇਰੇ ਹੱਗ ਗੁੰਡਾ ਬਦਮਾਸ਼ ਆச்சே ਇੱਕ ਗੱਲ ਹੋਰ ਨੋਟ ਕਰਿਓ ਜਿੱਥੇ ਵੀ ਕੋਈ ਐਦਾਂ ਦਾ ਮੁੱਦਾ ਹੋਊਗਾ ਨਾ ਕੋਈ ਬਾਬਿਆਂ ਦਾ ਡੇਰਿਆਂ ਦੇ ਇਹਨੇ ਅੰਗ ਟੋਲਾ ਲੈ ਕੇ ਪਹੁੰਚ ਜਾਂਦੇ ਆ ਵਜ੍ਹਾ ਕੀ ਅਸੀਂ ਵਿੱਚ ਪੈ ਕੇ ਜੀ ਪ੍ਰੋਬਲਮ ਸੁਲਝਾਵਾਂਗੇ ਅਸੀਂ ਆਏ ਕਰਾਂਗੇ ਉਹ ਕਰਾਂਗੇ ਫਿਰ ਉਹਨਾਂ ਨੂੰ ਬਲੈਕਮੇਲ ਕਰਕੇ ਉਥੋਂ ਪੈਸਾ ਲੈਂਦੇ ਆ ਤੁਰਦੇ ਬੰਦੇ ਆ ਇਹ ਬਿਜ਼ਨਸ ਆ ਇਹਦਾ ਮਾਨਯੰਗ ਜਿਹੜਾ ਇਹਦਾ ਵੀ ਇਹ ਬਿਜ਼ਨਸ ਆ ਲੋਕਾਂ ਨੂੰ ਬਲੈਕਮੇਲ ਕਰਨਾ ਉਹ ਤਾਂ ਪੈਸਾ ਲੈਣਾ ਉਹ ਜਿਹੜੇ ਬੰਦੇ ਨੂੰ ਪੰਜਾਬ ਚ ਜੌਬ ਨਹੀਂ ਮਿਲਦੀ ਜਾਂ ਆਪਾਂ ਜੌਬ ਕਰਨੀ ਨਹੀਂ ਆਪਾਂ ਹੱਡ ਹਰਾਮੀ ਕਰਨੀ ਆ ਆਪਾਂ ਸਕੂਲੇ ਗਏ ਨਹੀਂ ਪੜ੍ਹੇ ਨਹੀਂ ਫਿਰ ਸੋਚਦਾ ਕਿਹੜਾ ਬਿਜ਼ਨਸ ਕਰਾਂ ਗੁਰਦੁਆਰੇ ਕਿੱਥੇ ਬਾਬਾ ਬਣ ਕੇ ਬੈਠਾਂ ਚੋਲਾ ਪਾ ਕੇ ਬੁੜੀਆਂ ਆਣਗੀਆਂ ਚੜਾਵਾ ਹੋਊਗਾ ਨਾਲੇ ਬੁੜੀਆਂ ਨਾਲ ਨਜ਼ਾਰੇ ਲਾਵਾਂਗੇ ਮਾਨ ਰਗਾ ਸੋਚਦਾ ਮੇਰ ਰਗਾ ਸੋਚਦਾ ਹੂੰ ਜੇ ਗੁੰਡਾ ਕਰ ਦਿੱਤੇ ਲਾਇਸੈਂਸ ਲੈਣਾ ਚੋਲਾ ਪਾੜੋ ਨੀਲਾ ਨਾਲੇ ਤਾਂ ਸ਼ਸਤਰ ਰੱਖੇ ਨੂੰ ਮਿਲਣਗੇ ਨਾਲੇ ਗੁੰਡਾਗਰਦੀ ਤਬਾਹੀ ਕਰਾਂਗੇ ਲੋਕਾਂ ਨੂੰ ਲੁੱਟਾਂਗੇ ਆਵਦਾ ਕਰ ਚਲਾਵਾਂਗੇ ਹੁਣ ਮਾ ਇਹਦਾ ਜਿਹੜਾ ਹੈਗਾ ਕਿਹੜਾ ਮਹਿਰੋ ਦਾ ਬੁੜਾ ਏਡਾ ਤੇਜ ਹੈ ਵੀ ਮਹਿਰੋ ਦੇ ਬੁੜੇ ਨੇ ਪਹਿਲੇ ਉਹਨੂੰ ਬੇਦਖਲ ਕਰ ਰੱਖਿਆ ਤੇ ਕੋਨੂੰ ਪਤਾ ਸੀ ਕਿ ਮਹਿਰੋ ਦੇ ਕਾਰਨਾਮੇ ਬਹੁਤ ਵੱਡੇ ਆ ਹੁਣ ਦੂਜੀ ਗੱਲ ਨੋਟ ਕਰਿਓ ਮਹਿਰੋ ਨੇ ਪਾਸਪੋਰਟ ਕਿਵੇਂ ਬਣਾਇਆ ਕਿਹੜੇ ਪੁਲਿਸ ਅਫਸਰ ਨੇ ਉਹਨੂੰ ਕਲੀਅਰੈਂਸ ਦਿੱਤੀ ਹੈ ਆਲਰੇਡੀ ਉਹਦੇ ਉੱਪਰ ਇੰਨੇ ਕੇਸ ਚੱਲ ਰਹੇ ਸੀ ਸੁੱਚਲੀ ਗੱਲ ਆ ਨਾ ਇਹ ਭਗਵੰਤ ਮਾਨ ਸਰਕਾਰ ਨੂੰ ਇਨਕੁਆਇਰੀ ਕਰਨੀ ਚਾਹੀਦੀ ਆ ਕਿ ਉਹਦਾ ਪਾਸਪੋਰਟ ਤੇ ਕਲੀਅਰੈਂਸ ਕਿਹੜੇ ਆਫੀਸਰ ਨੇ ਦਿੱਤੀ ਉਹਨੂੰ ਸਸਪੈਂਡ ਕਰਨਾ ਚਾਹੀਦਾ ਤਾਂ ਹੀ ਪੰਜਾਬ ਦੇ ਇੰਡੀਆ ਦੇ ਮੋਸਟ ਵਾਂਟਡ ਕ੍ਰਿਮੀਨਲਸ ਬਾਹਰ ਦੇ ਕੰਟਰੀਆਂ ਚ ਭੱਜ ਜਾਂਦੇ ਆ ਕਿਉਂਕਿ ਸਾਡੇ ਪੁਲਿਸ ਵਾਲੇ ਕਈ ਰਲੇ ਹੁੰਦੇ ਆ ਕਲੀਅਰੈਂਸ ਦੇ ਦਿੰਦੇ ਆ ਤੇ ਪਾਸਪੋਰਟ ਬਣ ਜਾਂਦਾ ਸ਼ਰਮ ਆਣੀ ਚਾਹੀਦੀ ਤੁਹਾਨੂੰ ਸ਼ਰਮ ਛੰਦ ਰੁਪਿਆ ਕਰਕੇ ਤੁਸੀਂ ਆਪਣਾ ਜਮੀਰ ਵੇਚ ਲੈਂਦੇ ਹੋ ਕਿੱਦਾਂ ਦੇ ਲੋਕ ਹੋ ਅੱਜ ਮਨ ਖੁਸ਼ ਵੀ ਬੜਾ ਹੋਇਆ ਜਦੋਂ ਮੈਂ ਦੋ ਤਿੰਨ ਹੋਰ ਕੁੜੀਆਂ ਦੀ ਵੀਡੀਓ ਦੇਖੀ ਆ ਜਿਨ੍ਹਾਂ ਨੇ ਸਾਰੇ ਲਲਕਾਰਿਆ ਮੇਰੇ ਨੂੰ ਕਿ ਆ ਜਾ ਇਦਾਂ ਹੀ ਵੀਡੀਓ ਪਾਵਾਂਗੇ ਤੇ ਆਹੀਂ ਕਰਾਂਗੇ ਆ ਜਾ ਹਏ ਹਾਏ ਨਜ਼ਾਰਾ ਆ ਗਿਆ ਕਿਉਂਕਿ ਪ੍ਰਾਉਡ ਜਿਹਾ ਫੀਲ ਹੋਇਆ ਕਿ ਲੋਕੀ ਆਵਾਜ਼ ਲੋਕਾਂ ਤੱਕ ਆਵਾਜ਼ ਪਹੁੰਚਦੀ ਹੈ ਸਾਡੀ ਲੋਕ ਉਠਦੇ ਆ ਜਾਗਦੇ ਆ ਫਾਈਟ ਕਰਦੇ ਆ ਬਿਲਕੁਲ ਜੀ ਜਾਗੋ ਪੰਜਾਬੀਓ ਪੰਜਾਬ ਚ ਬੈਠੇ ਆ ਪੰਜਾਬ ਦੀਆਂ ਧੀਆਂ ਜਾਗੋ ਇਹਨਾਂ ਨੂੰ ਮੂੰਹ ਤੋੜ ਜਵਾਬ ਦਿਓ ਜਿਹੜਾ ਵੀ ਨਿਯੰਗ ਤੁਹਾਨੂੰ ਤੰਗ ਪ੍ਰੇਸ਼ਾਨ ਕਰੇ ਬੁੜੀ ਨਹੀਂ ਅਗੇ ਨਾ ਗਰੁੱਪ ਉੱਪਰ ਲੈ ਕੇ ਰੋਣਾ ਤੇ ਛੁੰਡਿਆਂ ਤਾਂ ਫੜ ਕੇ ਕੁੱਟ ਕੇ ਕੁੱਟ ਕੁੱਟ ਕੇ ਇਹਨਾਂ ਦੀ ਵੀਡੀਓ ਬਣਾਓ ਹੁਣ ਇਹਨਾਂ ਦਾ ਜਿਹੜਾ ਸੂਰਮਾ ਹੈ ਛੋੜਾ ਕਹਿੰਦਾ ਮੈਂ ਵੱਧ ਕਰਕੇ ਸੂਰਮਾ ਇਹਨਾਂ ਦਾ ਥਰ ਹੋ ਗਿਆ ਹੁਣ ਕਹਿੰਦਾ ਜੀ ਮੈਨੂੰ ਇਨਕਮ ਪਰ ਕਰ ਦੇਣਗੇ ਹਾਏ ਮੈਨੂੰ ਮਾਰ ਦੇਣਗੇ ਕਿਉਂ ਬੜਾ ਮੌਤ ਤੋਂ ਡਰ ਲੱਗ ਰਿਹਾ ਉਹਦੀ ਇੱਕ ਰਿਪੋਰਟ ਦੇ ਵਿੱਚ ਹਾਲੇ ਇਹ ਆਇਆ ਕਿ ਉਹਦੇ ਪੱਟਾ ਉੱਤੇ ਕੁੜੀ ਦੇ ਨਿਸ਼ਾਨ ਸੀ ਉਹਦੇ ਪ੍ਰਾਈਵੇਟ ਪਾਰਟ ਤੇ जख्म ਮਿਲੇਆ ਸੋਚੋ ਇਹਨਾਂ ਨੇ ਕਿੱਥੇ ਕਿੱਥੇ ਕਿਵੇਂ ਘੁੱਟਿਆ ਤੇ ਕੀ ਕੁਸ਼ ਕੀਤਾ ਹੋਣਾ ਸੋ ਇਹ ਇੱਕ ਕਹਾਣੀ ਬਹੁਤ ਇੰਟਰਸਟਿੰਗ ਹੁੰਦੀ ਜਾ ਰਹੀ ਆ ਕਿਉਂਕਿ ਬੜੇ ਗਹਿਰੇ ਜਸਮਾਨੀ ਤਾਲੁਕਾ ਤੇ ਕਹਾਣੀ ਹੈ ਹੌਲੀ ਹੌਲੀ ਕਰਕੇ ਤੁਹਾਡੇ ਹਸਤੇ ਹਲੇ ਬਹੁਤ ਨਵੇਂ-ਨਵੇਂ ਰਾਜ ਜਿਵੇਂ ਸਾਨੂੰ ਪਤਾ ਲੱਗਦੇ ਜਾਣਗੇ ਤੁਹਾਨੂੰ ਅਪਡੇਟ ਕਰਦੇ ਰਵਾਂਗੇ ਤੇ ਨਿਹੰਗ ਮਾੜ ਮੇਰਾ ਨਾ ਤਾਂ ਨੰਬਰ ਲੱਗਣਾ 13 ਵੀ ਲੱਗਣ ਵਾਲਾ ਛੇਤੀ ਜਿਵੇਂ ਉਹ ਮੰਗੂ ਮੱਠ ਵੀ ਬੜਾ ਹੰਕਾਰਿਆ ਹੋਇਆ ਸੀ ਨਾ ਇੱਕ ਆਪ ਨੋਰਮਲ ਮੁੰਡੇ ਨਾਲ ਮਾਰਡਰ ਕਰਕੇ ਬੈਠਾ ਜੇਲ੍ਹ ਚ ਤੇ ਮਾਣ ਇਦਾਂ ਤੇਰਾ ਵੀ ਟਾਈਮ ਛੇਤੀ ਆਉਣ ਵਾਲਾ ਜਿਹੜਾ ਤੂੰ ਗੌਣ ਵਾਲਿਆਂ ਨੂੰ ਵੀ ਗਾਲਾਂ ਕੱਢਦਾ ਨਾ ਤੈਨੂੰ ਇਹ ਗੌਣ ਵਾਲੇ ਨੇ ਟਾਉਣਾ ਕਿੰਦਾ ਛੱਤਰ ਪੜੇ ਪੈਣੇ ਤੇਰੇ ਫਿਰ ਤੂੰ ਵੀ ਤੇਰੇ ਨਾਲ ਛੱਤਰ ਪਹਿਣੇ ਆ ਨਾ ਪਿੱਛੇ ਗਾਣਾ ਇੱਕੋ ਹੀ ਵੱਜਿਆ ਕਰੂਗਾ ਦੁਦਲੇ ਸ਼ਹਿਰ ਮੇਰੇ ਮਾਰੋ ਘਾਗਰੋ ਜੋ ਘੁੰਮਿਓ ਰੇ ਘੁੰਮਿਓ ਰੇ ਘੁੰਮਿਓ ਮਾੜ ਕੋ ਘਾਗਰੋ ਚੋ ਘੁੰਮਿਓ